ਗੁਰੂ ਨਾਨਕ ਲਈ ਧਿਆਏ, ਧਰਮ ਪੁਰਖ ਅਮਰਦਾਸ ਰਾਮਦਾਸ ਆਏ। ਅਰਜਨ ਅਰਜਨ ਸਿਮਰੋ ਸਤਿ ਧਿਆਏ, ਸਭ ਸੁਖ ਦਾਇਕ ਸਭ ਥਾਈਂ ਹੋਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸਭ ਥਾਈਂ ਹੋਏ ਦਸਾਂ ਪਾਤਸ਼ਾਹ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਸਭ ਥਾਈਂ ਹੋਏ ਸਾਹਿਬ। ਚਾਰ ਸਾਹਿਬਜ਼ਾਦੇ, ਪੰਜ ਪਿਆਰੇ, 40 ਮੁਕਤੇ, ਸ਼ਹੀਦਾਂ, ਗੁਰਦੁਆਰਾ, ਤੀਆਂ ਜਤੀਆਂ ਤਤੀਆਂ ਨਾਮ ਤੇ ਚਲਾਈ। ਤੇਗ ਬਹਾਦਰ ਦੇ ਕੇ ਡਿਠ ਕੀਤਾ ਆਪਣਾ ਪਿਆਰੇ ਪਿਆਰੇ ਜੀ ਖਾਲਸਾ ਜੀ ਸਾਹਿਬ ਜੀ ਸ੍ਰੀ ਵਾਹਿਗੁਰੂ ਜੀ। ਸਭ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ ਜੀ ਦਾ ਜੈਕਾਰਾ, ਸਭ ਸਭ ਕੁਛ ਹੋਵੇ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਕਰੋ ਕਰਮ ਤੇ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨ ਕਮਲਾਂ ਅਰਦਾਸ ਬੇਨਤੀ ਕੀਤੀ ਹੈ। ਸਭ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਸੱਚੇ ਪਾਤਸ਼ਾਹ ਜੀ ਮਿੱਠਾ ਪ੍ਰਸ਼ਾਦ ਤਿਆਰ ਕੀਤਾ ਗਿਆ ਹੈ। ਕਿਰਪਾ ਕਰਕੇ ਆਪ ਭੋਗ ਲਾਓ ਤੇ ਸੰਗਤ ਨੂੰ ਵਰਤਾਉਣ ਦੀ ਆਗਿਆ ਬਖਸ਼ੋ ਮਹਾਰਾਜ। ਜਿੰਨਾ ਖਜ਼ਾਨਿਆਂ ਚ ਮਾਇਆ ਆਈ, ਸੱਚੇ ਪਾਤਸ਼ਾਹ ਖਜ਼ਾਨੇ ਭਰਪੂਰ ਕਰਨੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਲਾਕਾਨਿਉ ਗੋਲਡਨ ਐਵਨਿਊ ਵੱਲੋਂ ਗੁਰਪੁਰਬ ਦੇ ਮੌਕੇ ਤੇ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਮਿਲ ਜੁਲ ਕੇ ਲੰਗਰ ਪ੍ਰਸ਼ਾਦ ਤਿਆਰ ਕੀਤਾ ਗਿਆ ਅਤੇ ਹਮੇਸ਼ਾ ਵਾਸਤੇ ਸਾਰਿਆਂ ਦੀ ਤੰਦਰੁਸਤੀ, ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਗਈ ਅਤੇ ਅੰਮ੍ਰਿਤਸਰ ਦੇ ਨਿਵਾਸੀਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਵੀ ਦਿੱਤੀਆਂ ਗਈਆਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਭ ਨਗਰ ਨਿਵਾਸੀਆਂ ਨੂੰ, ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਨਿਊ ਗੋਲਡਨ ਐਵਨਿਊ ਸੰਗਤ ਵੱਲੋਂ ਲੰਗਰ ਦਾ ਉਪਰਾਲਾ ਕੀਤਾ ਗਿਆ ਹੈ, ਜਿਹਦੇ ਵਿੱਚ ਸਾਰੀ ਸੰਗਤ ਨੇ ਆਪਣੇ ਤਨੋਂ ਮਨੋਂ ਧਨ ਨਾਲ ਸੇਵਾ ਕੀਤੀ ਹੈ ਤੇ ਬਹੁਤ ਵਧੀਆ ਚੱਲ ਰਿਹਾ। ਤੇ ਅੱਗੋਂ ਤੋਂ ਵੀ ਅਸੀਂ ਆਸ ਕਰਦੇ ਹਾਂ ਕਿ ਸਾਰੇ ਗੁਰਪੁਰਬ ਇਸ ਤਰ੍ਹਾਂ ਮਨਾਏ ਜਾਣ। ਸਾਰੇ ਯੂਥ ਨੂੰ ਇਹੀ ਸੰਦੇਸ਼ ਹੈ ਵੀ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਤੇ ਚੱਲ ਕੇ ਆਪਣਾ ਜੀਵਨ ਸਫਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ। ਅਸੀਂ ਨਿਊ ਗੋਲਡਨ ਐਵੇਨਿਊ ਦੀ ਸਾਰੀ ਸੰਗਤ ਵੱਲੋਂ ਜਲੇਬੀਆਂ ਦਾ ਲੰਗਰ ਲਾ ਰਹੇ ਹਾਂ ਔਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਮਹਾਰਾਜ ਭਲਾ ਕਰੇ, ਸਭ ਨੂੰ ਵੱਧ ਦਵੇ, ਸਭ ਤੰਦਰੁਸਤ ਰਵੇ, ਕਿਸੇ ਨੂੰ ਕਿਸੇ ਕਿਸਮ ਦੀ ਕੋਈ ਬਿਮਾਰੀ, ਦੁੱਖ ਦਲਿੱਦਰ ਨਾ ਰਵੇ। ਗੁਰੂ ਨਾਨਕ ਪਾਤਸ਼ਾਹ ਹਰ ਇੱਕ ਤੇ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਹੋਣ ਤੇ ਨਿਊ ਗੋਲਡਨ ਐਵਨਿਊ ਵੱਲੋਂ ਲੰਗਰ ਦਾ ਉਹ ਕੀਤਾ ਗਿਆ ਹੈ, ਉਪਰਾਲਾ ਕੀਤਾ ਗਿਆ ਹੈ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਤੇ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਇਹ ਕੰਮ ਪੂਰਾ ਹੋਇਆ ਹੈ ਤੇ ਅਗਲੇ ਸਾਲ ਵੀ ਅਸੀਂ ਇਸ ਤਰ੍ਹਾਂ ਹੀ ਖੁਸ਼ੀਆਂ ਨਾਲ ਸਾਰਾ ਕੁਝ ਕਰੀਏ।
ਲੰਗਰ ਲਗਾਇਆ ਗਿਆ?
ਲੰਗਰ ਇੱਥੇ ਕੜਾਹ ਪ੍ਰਸ਼ਾਦ, ਦਾਲ, ਚੌਲ ਤੇ ਕੜੀ ਚੌਲ, ਰੁਮਾਲੀ ਫੁਲਕਿਆਂ ਦਾ ਲੰਗਰ ਲੱਗਿਆ ਤੇ ਸਾਰਿਆਂ ਨੂੰ ਜੀ ਆਇਆਂ ਨੂੰ।
ਯੂਥ ਨੂੰ ਕੀ ਮੈਸੇਜ ਦੋਗੇ?
ਯੂਥ ਨੂੰ ਮੈਸੇਜ ਦਵਾਂਗੇ ਕਿ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆ ਦੇ ਉੱਤੇ ਚੱਲੋ। ਵੈਸੇ ਤਾਂ ਯੂਥ ਅੱਜ ਕੱਲ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਦੇ ਉੱਤੇ ਹੀ ਆ ਗਏ ਨੇ, ਜਾਤ ਪਾਤ ਛੱਡ ਕੇ ਸਾਰੀ ਜਾਤਾਂ ਇੱਕ ਹੋ ਰਹੀਆਂ ਨੇ ਤੇ ਅੱਗੇ ਵੀ ਇਸ ਤਰ੍ਹਾਂ ਹੋਣ ਕਿ ਸਾਰੇ ਧਰਮ, ਸਾਰੀਆਂ ਜਾਤਾਂ ਇੱਕੋ ਹੋਣ ਤੇ ਪਿਆਰ ਨਾਲ ਰਹਿਣ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦਾ ਬਰਥਡੇ ਆ। ਅੱਜ ਲੰਗਰ ਲਗਾਇਆ ਜੇ, ਅੱਜ ਜਲੇਬੀਆਂ ਬਣਾਉਂਦੇ ਜੇ, ਅੱਜ ਗਲਾਸੀਆਂ ਵੀ ਰੱਖੀਆਂ ਜੇ ਤੇ ਆਪਾਂ ਵਾਹਿਗੁਰੂ ਜੀ ਵਾਹਿਗੁਰੂ ਸ਼ਬਦ ਕਰਦੇ ਜੇ, ਫਿਰ ਮਧਾਈਆਂ ਕਰਦੇ ਜੇ ਬਾਬਾ ਜੀ ਦਾ ਤੇ ਆਪਾਂ
ਹੁਣ ਫੇਰ ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।